ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿੱਚ ਵਿਕਾਸ ਪ੍ਰੋਜੈਕਟਾਂ ਨੂੰ ਸ਼ੁਰੂਆਤ ਕੀਤੀ ਗਈ ਹੈ। ਪੰਜਾਬ ਪਾਵਰ ਕਾਰਪੋਰੇਸ਼ਨ ਵੱਲੋਂ ਪੰਜਾਬ ਦੇ ਵਿੱਚ ਅੱਜ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ। ਉਸੇ ਲੜੀ ਦੇ ਤਹਿਤ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਬਿਜਲੀ ਬੋਰਡ ਦੇ ਵਿੱਚ ਜਾ ਕੇ ਬ੍ਰੇਕਰ ਦਾ ਉਦਘਾਟਨ ਕੀਤਾ ਗਿਆ ਔਰ ਸ਼ਹਿਰ ਦੇ ਵਿੱਚ ਜਿਹੜੇ ਟਰਾਂਸਫਾਰਮਰ ਘੱਟ ਲੋਡ ਚੱਕਦੇ ਸੀ, ਉੱਥੇ ਬੜੇ ਟਰਾਂਸਫਾਰਮਰ ਲਾਏ ਗਏ ਹੈ, ਜਿਸ ਤੇ ਸਵਾ ਕਰੋੜ ਰੁਪਏ ਖਰਚ ਕੀਤਾ ਜਾ ਰਿਹਾ ਹੈ। ਔਰ ਇਸ ਦੇ ਨਾਲ ਨਾਲ ਸ਼ਹਿਰ ਦੇ ਵਿੱਚ ਇੱਕ ਫੀਡਰ ਨਵਾਂ ਬਣਾਇਆ ਗਿਆ ਤਾਂ ਕਿ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਬਿਜਲੀ ਸਪਲਾਈ ਨਿਰਵਿਘਨ ਮਿਲੇ, ਕੋਈ ਰੁਕਾਵਟ ਨਾ ਪਵੇ। ਇਸ ਬਾਰੇ ਜਾਣਕਾਰੀ ਸਾਬਕਾ ਮੰਤਰੀ ਅਤੇ ਸਮਾਣਾ ਕੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਦਿੱਤੀ ਗਈ। ਐਕਸ਼ਨ ਸਮਾਣਾ ਕਵਰਦੀਪ ਸਿੰਘ ਨੇ ਕਿਹਾ ਕਿ ਸਮਾਣਾ ਸ਼ਹਿਰ ਦੇ ਲੋਕਾਂ ਨੂੰ ਚੰਗੀ ਸਪਲਾਈ ਬਿਜਲੀ ਕੀ ਮਿਲੇ, ਉਸ ਦੇ ਲਈ ਲਗਾਤਾਰ ਪਾਵਰਕਾਮ ਕੰਮ ਕਰ ਰਿਹਾ ਹੈ ਔਰ ਉਸਕੇ ਲਈ ਨਵੇਂ ਫੀਡਰ, ਨਵੇਂ ਟਰਾਂਸਫਾਰਮਰ ਵੱਡੇ ਲਾਏ ਜਾ ਰਹੇ ਤਾਂ ਕਿ ਲੋਕਾਂ ਨੂੰ ਕਿਸੇ ਵੀ ਮੌਸਮ ਦੇ ਵਿੱਚ ਬਿਜਲੀ ਦੀ ਕਿੱਲਤ ਦਾ ਸਾਹਮਣਾ ਨਾ ਕਰਨਾ ਪਵੇ।
ਸ਼ਹਿਰ ਨਿਵਾਸੀ ਔਰ ਬਿਜਲੀ ਬਾੜੀ- ਬਿਜਲੀ ਬੋਰਡ ਨਾਲ ਸੰਬੰਧਿਤ ਅਧਿਕਾਰੀ ਐਕਸ਼ਨ ਸਾਹਿਬ, ਐਸਡੀਓ ਸਾਹਿਬ, ਚੇਅਰਮੈਨ ਸਾਹਿਬ ਗੱਜੂ ਮਾਜਰਾ ਜੀ, ਗੋਪਾਲ ਜੀ, ਮਦਨ ਜੀ, ਹੋਰ ਜਿੰਨੇ ਸਤਿਕਾਰਯੋਗ ਸੱਜਣ ਆਏ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਜਿਸ ਤਰ੍ਹਾਂ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਬੀੜਾ ਚੁੱਕਿਆ ਗਿਆ, ਉਹਦੇ ਸਬੰਧ 'ਚ ਹੀ ਸਾਰੇ ਪੰਜਾਬ ਦੇ ਵਿੱਚ ਅੱਜ ਜਿੰਨੇ ਵੀ ਬਿਜਲੀ ਬੋਰਡ ਦੇ ਕੰਮਕਾਰ ਹੋਏ ਨੇ, ਉਹਨਾਂ ਦੇ ਉਦਘਾਟਨ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂਆਤ ਕੀਤੀ ਗਈ ਆ ਔਰ ਉਸ ਦੇ ਤਹਿਤ ਹੀ ਬਾਕੀ ਹਲਕਿਆਂ ਦੇ ਵਿੱਚ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਔਰ ਹਲਕਾ ਇੰਚਾਰਜ ਸਾਹਿਬਾਨ ਜਿਹੜੇ ਗ੍ਰਿਡਾਂ ਦੇ ਵਿੱਚ ਕੰਮ ਹੋਏ ਨੇ, ਉਹਨਾਂ ਦੇ ਉਦਘਾਟਨ ਜਿਹੜੇ ਕੀਤੇ ਜਾ ਰਹੇ ਨੇ। ਜਿਵੇਂ ਐਕਸ਼ਨ ਸਾਹਿਬ ਨੇ ਦੱਸੀ ਹੈ ਕਿ ਸ਼ਹਿਰ ਦੇ ਵਿੱਚ ਨਿਰਵਿਘਨ ਬਿਜਲੀ ਸਪਲਾਈ ਕਰਨ ਵਾਸਤੇ ਜਿਹੜੀ ਫੀਡਰ ਅਲੱਗ ਤੋਂ ਕੱਢਿਆ ਗਿਆ, ਉਹਦਾ ਉਦਘਾਟਨ ਕੀਤਾ ਗਿਆ ਔਰ ਸਵਾ ਕਰੋੜ ਦੇ ਕਰੀਬ ਦਸੰਬਰ ਤੱਕ ਜਿਹੜੇ ਕੰਮਕਾਰ ਨੇ ਬਿਜਲੀ ਬੋਰਡ ਦੇ, ਉਹ ਜਿਹੜੇ ਕਰਵਾਏ ਜਾਣਗੇ। ਉਹਦੇ ਵਿੱਚ ਤਿੰਨ ਜਿਹੜੇ ਟਰਾਂਸਫਾਰਮ ਨੇ, ਉਹ ਤਰੇਹਠ ਤੋਂ ਸੌ ਕੇਵੀ ਦੇ ਅਪਗ੍ਰੇਡ ਕੀਤੇ ਗਏ ਨੇ ਔਰ ਤਿੰਨ ਸੌ ਤੋਂ ਦੋ ਸੌ ਕੇਵੀ ਦੇ ਅਪਗ੍ਰੇਡ ਕੀਤੇ ਗਏ ਨੇ। ਇਹਦਾ ਮਕਸਦ ਇਹੀ ਹੈ ਕਿ ਜਿਹੜੀ ਬਿਜਲੀ ਹੈ, ਉਹ ਨਿਰਵਿਘਨ ਚੱਲੇ ਔਰ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ।
ਇਹ ਜਿਹੜਾ ਬ੍ਰੇਕਰ ਲਾਇਆ ਗਿਆ, ਇਹਦੇ ਨਾਲ ਜਿਹੜਾ ਸ਼ਹਿਰ ਦੀ ਬਿਜਲੀ ਹੈ ਜਿਹੜੀ ਪਹਿਲਾਂ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੀ ਅ, ਕੱਟ ਲੱਗ ਜਾਂਦਾ ਸੀ। ਹੁਣ ਇੱਕ ਤਾਂ ਸ਼ਹਿਰ ਦੀ ਜਿਹੜੀ ਬਿਜਲੀ ਆ ਉਹ ਉਹ ਜਿਹੜਾ ਹੈਗੀ ਅੰਡਰਲੋਡ ਚੱਲੂਗੀ ਔਰ ਇਹ ਜਿਹੜਾ ਬ੍ਰੇਕਰ ਲਾਇਆ ਗਿਆ, ਇਹਦੀ ਅਮਾਉਂਟ ਹੈ ਜਿਹੜੀ ਵੀਹ ਲੱਖ ਦੇ ਕਰੀਬ ਜਿਹੜੀ ਅਮਾਉਂਟ ਬਣਦੀ ਆ। ਔਰ ਇਹੀ ਨਹੀਂ, ਇੱਥੇ ਜਿਹੜੇ ਤਿੰਨ ਜਿਹੜੇ ਤਰੇਹਠ ਕੇ ਵੀ ਦੇ ਉਹ ਸੀਗੇ, ਉਹਨਾਂ ਨੂੰ ਅਪਗ੍ਰੇਡ ਕਰਕੇ ਉਹਨਾਂ ਨੂੰ ਸੌ ਕੇ ਵੀ ਏ ਕੀਤਾ ਗਿਆ ਔਰ ਜਿਹੜੇ ਤਿੰਨ ਸੌ ਕੇ ਵੀ ਏ ਸੀਗੇ, ਉਹਨਾਂ ਨੂੰ ਅਪਗ੍ਰੇਡ ਕਰਕੇ ਦੋ ਸੌ ਕੇ ਵੀ ਏ ਕੀਤਾ ਗਿਆ, ਤਾਂ ਕਿ ਜਿਹੜੀ ਬਿਜਲੀ ਆ ਉਹ 'ਚ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹਨਾਂ ਨੂੰ ਅਪਗ੍ਰੇਡ ਕੀਤਾ ਗਿਆ। ਔਰ ਇਹ ਸਾਰੀ ਇੱਕ ਹੋਰ ਵੀ ਦੋ ਜਿਹੜੇ ਹੈਗੇ ਨੇ, ਉਹ ਦਸੰਬਰ ਤੱਕ ਜਿਹੜੇ ਕੰਪਲੀਟ ਹੋ ਜਾਣਗੇ, ਅ, ਜਿਹੜੇ ਦੋ ਹੋਰ ਕੱਢਣੀਆਂ ਲ- ਲਾਈਨਾਂ ਕੱਢਣੀਆਂ ਨੇ। ਔਰ ਇਹ ਟੋਟਲ ਅਮਾਉਂਟ ਜੇ ਆਪਾਂ ਕਹੀਏ ਤਾਂ ਇਹ ਸਵਾ ਕਰੋੜ ਦੇ ਕਰੀਬ ਜਿਹੜੀ ਟੋਟਲ ਅਮਾਉਂਟ ਬਣਦੀ ਆ ਔਰ ਚੁਰੰਜਾ ਲੱਖ ਸਮਥਿੰਗ ਦਾ ਜਿਹੜਾ ਕੰਮ ਹੋ ਚੁੱਕਿਆ ਔਰ ਸੱਤਰ ਲੱਖ ਦੇ ਕਰੀਬ ਜਿਹੜਾ ਕੰਮ ਹੈ ਉਹ ਚੱਲ ਰਿਹਾ ਕੰਮ ਹੈ। ਉਹ ਦਸੰਬਰ ਦੀ ਜਿਹੜੀ ਹੋਊਗੀ ਉਹਦੀ ਐਂਡ ਡੇਟ ਆ ਉਹ ਦਿੱਤੀ ਗਈ ਆ ਔਰ ਇਹਦੇ ਨਾਲ ਅ, ਜਿਹੜਾ ਸ਼ਹਿਰ ਨੂੰ ਔਰ ਪਿੰਡਾਂ ਦੀ ਜਿਹੜੀ ਸਪਲਾਈ ਆ ਉਹ ਨਿਰਵਿਘਨ ਹੈ ਜਿਹੜੀ ਚੱਲ ਸਕੂ। ਉਹ ਬਿਲਕੁਲ ਜੀ, ਅਸੀਂ ਐਕਸੀਅਨ ਸਾਹਿਬ ਨਾਲ ਸਾਡੀ ਪਿਛਲੇ ਹਫਤੇ ਵੀ ਗੱਲ ਹੋਈ ਆ ਵੀ ਇਹਨੂੰ ਅਨਸੇਫ ਡਿਕਲੇਅਰ ਕਰਾ ਕੇ ਇਹਨੂੰ ਵੀ ਆਪਾਂ ਜਿਹੜੀ ਨਵੀਂ ਬਣਵਾਈ ਜਾਵੇ, ਕਿਉਂਕਿ ਅ, ਗੱਜੂ ਮਾਜਰੇ ਵੀ ਜਿਹੜੀ ਬਿਲਡਿੰਗ ਬਣ ਰਹੀ ਆ ਔਰ ਜਿੱਥੇ ਵੀ ਕਿਤੇ ਲੋੜ ਆ ਉਹ ਅਸੀਂ ਆਪ ਭੱਜ ਨੱਠ ਕਰਕੇ ਉਹਨੂੰ ਜਲਦੀ ਅਨਸੇਫ ਕਰਵਾ ਕੇ ਔਰ ਨਵੀਂ ਬਿਲਡਿੰਗ ਹੈ ਜਿਹੜੀ ਉਹ ਬਣਾਈ ਜਾਵੇ।
ਇਹ ਨਾ ਐਕਚੁਅਲੀ ਸਾਡੇ ਸੀ ਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਜਿਹੜੀ ਸਪਲਾਈ ਹੈ ਆਉਣ ਵਾਲੇ ਸਮੇਂ ਦੇ ਵਿੱਚ ਨਿਰਵਿਘਨ ਦਿੱਤੀ ਜਾਏ। ਉਹਦੇ ਵਿੱਚ ਤਹਿਤ ਅਸੀਂ ਸ਼ਹਿਰ ਦੇ ਵਿੱਚ ਬਹੁਤ ਇੰਪਰੂਵਮੈਂਟ ਦੇ ਕੰਮ ਕਰ ਰਹੇ ਹਾਂ, ਨਵੀਆਂ ਲਾਈਨਾਂ ਖਿੱਚ ਰਹੇ ਹਾਂ, ਟਰਾਂਸਫਾਰਮਰ ਅਪਗ੍ਰੇਡ ਕਰ ਰਹੇ ਹਾਂ। ਜਿੱਥੇ ਕੋਈ ਵੋਲਟੇਜ ਵਗੈਰਾ ਦੀ ਸਮੱਸਿਆ ਹੈ, ਉੱਥੇ ਸੌ ਤੋਂ ਦੋ ਸੌ ਟਰਾਂਸਫਾਰਮਰ ਕੀਤੇ ਨੇ, ਤਰੇਂਹਠ ਤੋਂ ਸੌ ਦੇ ਕੀਤੇ ਨੇ ਅਤੇ ਅੱਜ ਇੱਕ ਨਵੀਂ ਲਾਈਨ ਖਿੱਚੀ ਸੀ, ਜਿਸ ਦੇ ਬ੍ਰੇਕਰ ਦਾ ਉਦਘਾਟਨ ਅਸੀਂ ਇਲਾਕਾ ਦੇ ਸਰਦਾਰ ਚੇਤਨ ਸਿੰਘ ਮਾਜਰਾ ਸਾਹਿਬ ਤੋਂ ਉਦਘਾਟਨ ਕਰਾਇਆ, ਜਿਸ ਨਾਲ ਜਿਹੜੀ ਜਿਹੜੀ ਇਹ ਸਪਲਾਈ ਹੈ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਹੋ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੋ ਲਾਈਨਾਂ ਹੋਰ ਖਿੱਚ ਕੇ ਦਸੰਬਰ ਤੱਕ ਕੰਮ ਕੰਪਲੀਟ ਕਰਕੇ ਸ਼ਹਿਰ ਦੀ ਸਪਲਾਈ ਵਧੀਆ ਬਣਾਵਾਂਗੇ।
ਇਹ ਕਿੰਨੀ ਕੁ ਲਾਗਤ ਨਾਲ ਹੋਏਗਾ ਜੀ?
ਇਹ ਤਕਰੀਬਨ ਬਵੰਜਾ ਕੁ ਲੱਖ ਦੇ ਜਿਹੜੇ ਕੰਮ ਹੋ ਚੁੱਕੇ ਨੇ, ਬਾਕੀ ਅਮਾਉਂਟ ਇੱਕ ਸਵਾ ਇੱਕ ਕਰੋੜ ਛੱਬੀ ਕੁ ਲੱਖ ਦੇ ਕਰੀਬ ਇਸ ਤਕਮੀਨੇ ਪਾਸ ਹੋਏ ਹੋਏ ਨੇ।
ਅਤੇ ਇਹ ਪਿੰਡਾਂ ਅਤੇ ਸ਼ਹਿਰਾਂ ਨੂੰ ਸਾਰਿਆਂ ਨੂੰ ਫਾਇਦਾ ਹੋਣਾ?
ਇਹ ਹਾਂਜੀ, ਇਹ ਇਹ ਜਿਹੜੇ ਤਕਮੀਨੇ ਇਕੱਲੇ ਸ਼ਹਿਰ ਦੇ ਨੇ, ਬਾਕੀ ਪਿੰਡਾਂ ਦੇ ਵਿੱਚ ਵੀ ਸਪਲਾਈ ਜਿਹੜੀ ਹੈ ਕੰਮ ਚੱਲ ਰਹੇ ਨੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.